ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਆਪਾਂ ਨਵੀਂ ਕਹਾਣੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਬਹੁਤ ਹੀ ਸੋਹਣੀ ਕਹਾਣੀ ਆ। ਰੱਬ ਨੇ ਜਦ ਇਸ ਕੁਦਰਤ ਨੂੰ ਸਾਜਿਆ ਸੀ ਤਾਂ ਇਸ ਧਰਤੀ ਤੇ ਜ਼ਿੰਦਗੀ ਦੇ ਚੱਕਰ ਨੂੰ ਚਲਾਈ ਰੱਖਣ ਦਾ ਜ਼ਿੰਮੇਵਾਰੀ ਉਸਨੇ ਔਰਤ ਦੇ ਹਿੱਸੇ ਹੀ ਪਾਈ ਸੀ। ਇਹ ਇੱਕ ਕੁੜੀ ਹੀ ਹੁੰਦੀ ਹੈ ਜੋ ਆਪਣੇ ਨਾਲ ਇੱਕ ਧੀ, ਇੱਕ ਭੈਣ, ਇੱਕ ਮਾਂ, ਹੋਰ ਪਤਾ ਨਹੀਂ ਕਿੰਨੇ ਰਿਸ਼ਤਿਆਂ ਨੂੰ ਨਾਲ ਲੈ ਕੇ ਜਨਮ ਲੈਂਦੀ ਹੈ। ਅਕਸਰ ਲੋਕਾਂ ਦੇ ਮੂੰਹੋਂ ਬਚਪਨ ਤੋਂ ਸੁਣਦੇ ਆਇਆ ਹਾਂ ਕਿ ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਏ। ਪਰ ਇਹ ਉਹ ਚਿੜੀਆਂ ਨੇ ਜਿਨ੍ਹਾਂ ਤੋਂ ਬਗੈਰ ਸਾਡੇ ਇਸ ਸਮਾਜ ਦੀ ਕਦੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਅੱਜ ਦੀਆਂ ਇਹ ਕੁੜੀਆਂ ਨੂੰ ਕੱਲ੍ਹ ਨੂੰ ਆਉਣ ਵਾਲੇ ਟਾਈਮ ਕੀ ਕੀ ਦੇਖਣਾ ਹੈ ਤੇ ਕੀ ਕੀ ਹੰਢਾਉਣਾ ਪੈਣਾ ਹੈ, ਸ਼ਾਇਦ ਕੋਈ ਨਹੀਂ ਜਾਣਦਾ। ਇੱਕ ਕੁੜੀ ਜਿਸ ਨੂੰ ਜਨਮ ਲੈਣ ਤੋਂ ਬਾਅਦ ਸਾਡੇ ਸਮਾਜ 'ਚ ਅਕਸਰ ਇਹ ਕਦੇ ਨਾ ਕਦੇ ਸੁਣਾਇਆ ਜਾਂਦਾ ਹੈ ਕਿ ਇਹ ਤਾਂ ਪਰਾਇਆ ਧਨ ਏ, ਕਿਹੜਾ ਇਹਨਾਂ ਸਾਡੇ ਕੋਲ ਸਾਰੀ ਉਮਰ ਰਹਿਣਾ ਆ, ਇਸਨੇ ਆਖਰ ਆਪਣੇ ਘਰ ਚਲੇ ਜਾਣਾ ਹੈ। ਅੱਜ ਵੀ ਕਈ ਘਰਾਂ ਵਿੱਚ ਗੱਲਾਂ-ਗੱਲਾਂ ਤੇ ਕੁੜੀਆਂ ਨੂੰ ਟੋਕਾ-ਟੋਕੀ ਹੁੰਦੀ ਆ। ਕੁੜੀਆਂ ਆਹ ਨਹੀਂ ਕਰਦੀਆਂ ਹੁੰਦੀਆਂ, ਕੁੜੀਆਂ ਉਹ ਨਹੀਂ ਕਰਦੀਆਂ ਹੁੰਦੀਆਂ, ਆਹ ਕੱਪੜਾ ਨਹੀਂ ਪਾਉਣਾ, ਉੱਥੇ ਨਹੀਂ ਜਾਣਾ, ਇੱਥੇ ਨਹੀਂ, ਵਗੈਰਾ ਵਗੈਰਾ। ਮਤਲਬ ਅੱਜ ਵੀ ਬਹੁਤ ਸਾਰੀਆਂ ਬੰਦਸ਼ਾਂ ਨੇ ਜੋ ਵੀ ਇੱਕ ਇਨਸਾਨ ਉੱਤੇ ਸਿਰਫ ਇਸ ਕਰਕੇ ਲਗਾਈਆਂ ਜਾਂਦੀਆਂ ਨੇ ਕਿਉਂਕਿ ਉਹ ਇੱਕ ਔਰਤ ਹੈ, ਬਸ ਔਰਤ ਹੈ। ਪੁਰਾਣੇ ਸਮਿਆਂ 'ਚ ਕੁੜੀਆਂ ਤੇ ਮੁੰਡਿਆਂ ਤੇ ਬਹੁਤ ਭੇਦਭਾਵ ਕੀਤਾ ਜਾਂਦਾ ਸੀ। ਹਰ ਗੱਲ ਤੇ ਭੇਦਭਾਵ ਕੀਤਾ ਜਾਂਦਾ ਸੀ, ਉਸਦੇ ਪੜ੍ਹਨ ਤੇ ਜ਼ਿਆਦਾ, ਹੱਸਣ ਖੇਡਣ ਤੇ ਜ਼ਿਆਦਾ, ਬੋਲਣ ਤੇ। ਇਹ ਭੇਦਭਾਵ ਜੋ ਕਿ ਅੱਜ ਵੀ ਸਾਡੇ ਸਮਾਜ ਕਿਤੇ ਨਾ ਕਿਤੇ ਮੌਜੂਦ ਹੈ। ਸੋ ਬੇਸ਼ੱਕ ਹੁਣ ਹਾਲਾਤ ਬਦਲ ਗਏ ਨੇ, ਪਰ ਇਹ ਬੁਰਾਈ ਅਜੇ ਵੀ ਮੌਜੂਦ ਹੈ। ਇਸ ਜੜ ਇਸ ਦੀ ਜੜ ਵੱਢਣ ਦੀ ਲੋੜ ਹੈ ਤਾਂ ਕਿ ਇਹ ਪੁੰਗਰ ਹੀ ਨਾ ਸਕੇ ਦੁਬਾਰਾ।
ਸਾਡੇ ਸਮਾਜ 'ਚ ਉਸਦਾ ਰੁਤਬਾ ਮਰਦਾਂ ਦੇ ਬਰਾਬਰ ਹੈ, ਅਕਸਰ ਅਜਿਹਾ ਕਿਹਾ ਜਾਂਦਾ ਹੈ। ਪਰ ਇਸ ਗੱਲ 'ਚ ਕਿੰਨੀ ਕੁ ਸੱਚਾਈ ਏ ਕਿ ਗੱਲ ਅਸੀਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਉਹ ਇੱਕ ਔਰਤ ਹੈ। ਲੋਕ ਸੋਚਦੇ ਨੇ ਉਹ ਕਮਜ਼ੋਰ ਹੈ, ਇਹ ਇਕੱਲੀ ਕੀ ਕਰ ਸਕਦੀ ਹੈ। ਸਾਡੇ ਸਮਾਜ 'ਚ ਕੁਝ ਲੋਕਾਂ ਦੀ ਸੋਚ ਇੱਥੇ ਤੱਕ ਹੈ ਕਿ ਔਰਤਾਂ ਦੀ ਅਕਲ ਉਹਨਾਂ ਦੀ ਗੁੱਤ 'ਚ ਹੁੰਦੀ ਹੈ, ਔਰਤ ਆਦਮੀ ਦੇ ਪੈਰ ਦੀ ਜੁੱਤੀ ਹੁੰਦੀ ਹੈ, ਇਹਨਾਂ ਨੂੰ ਜ਼ਿਆਦਾ ਸਿਰ ਤੇ ਨਹੀਂ ਚੜ੍ਹਾਉਣਾ ਚਾਹੀਦਾ। ਕਮਾਲ ਦੀ ਸੋਚ ਆ ਸਾਡੇ ਲੋਕਾਂ ਦੀ ਵੀ। ਜਿਸ ਦੀ ਕੁੱਖੋਂ ਉਹ ਜਨਮ ਲੈਂਦੇ ਨੇ, ਜੋ ਨੌ ਮਹੀਨੇ ਸਾਨੂੰ ਆਪਣੇ ਅੰਦਰ ਰੱਖਦੀ ਹੈ, ਇਹਨਾਂ ਨੌ ਮਹੀਨਿਆਂ 'ਚ ਪਤਾ ਨਹੀਂ ਉਹ ਕੀ ਕੀ ਦੁੱਖ ਝੱਲਦੀ ਹੈ ਤੇ ਆਖਰ 'ਚ ਆਪ ਮੌਤ ਦੇ ਮੂੰਹ ਵਿੱਚ ਜਾ ਕੇ ਤੁਹਾਨੂੰ ਇਸ ਦੁਨੀਆ ਵਿੱਚ ਲੈ ਕੇ ਆਉਂਦੀ ਹੈ, ਤੇ ਤੁਹਾਡੀ ਉਸ ਬਾਰੇ ਆਹ ਸੋਚ ਆ। ਕਹਿੰਦੇ ਆ ਬੱਚੇ ਨੂੰ ਜਨਮ ਦੇਣਾ ਦੁਨੀਆ ਦਾ ਦੂਜਾ ਸਭ ਤੋਂ ਮੁਸ਼ਕਲ ਕੰਮ ਆ। ਇਹ ਇੰਨਾ ਦਰਦਨਾਕ ਹੁੰਦਾ ਜਿਵੇਂ ਇਨਸਾਨੀ ਸਰੀਰ ਦੀਆਂ ਦੋ ਸੌ ਹੱਡੀਆਂ ਦਾ ਇਕੱਠਿਆਂ ਟੁੱਟਣਾ ਤੇ ਜਿੰਦਾ ਅੱਗ 'ਚ ਜਲ ਕੇ ਮਰ ਜਾਣਾ। ਪਹਿਲਾ ਨੰਬਰ ਤੇ ਆਉਂਦਾ ਹੈ ਉਹ ਔਰਤ ਜਨਮ ਦੇ ਕੇ ਤੁਹਾਨੂੰ ਤਿੰਨ ਸਾਲ ਪਹਿਲਾਂ ਆਪਣੀਆਂ ਬਾਹਾਂ ਵਿੱਚ ਰੱਖਦੀ ਹੈ, ਫਿਰ ਉਮਰ ਭਰ ਲਈ ਆਪਣੇ ਦਿਲ 'ਚ ਚਾਹੇ ਉਸ ਦੀ ਸੰਤਾਨ ਕਿੰਨੀ ਵੀ ਵੱਡੀ ਕਿਉਂ ਨਾ ਹੋ ਜਾਵੇ, ਪਰ ਮਾਂ ਲਈ ਉਹ ਬੱਚੇ ਹੀ ਰਹਿੰਦੇ ਨੇ। ਕੇ ਜੀ ਐਫ ਫਿਲਮ ਦਾ ਇੱਕ ਡਾਇਲੌਗ ਆ, ਦੁਨੀਆ ਮੇਂ ਸਬਸੇ ਬੜਾ ਜੋਧਾ ਮਾਂ ਹੋਤੀ ਹੈ। ਦੁਨੀਆ ਮੇਂ ਸਬਸੇ ਬੜਾ ਜੋਧਾ ਮਾਂ ਹੋਤੀ ਹੈ। ਬਿਲਕੁਲ ਸਹੀ ਕਿਹਾ। ਇਹ ਇੱਕ ਔਰਤ ਹੀ ਹੁੰਦੀ ਹੈ ਜੋ ਇੱਕ ਮਕਾਨ ਨੂੰ ਘਰ ਬਣਾਉਂਦੀ ਹੈ ਅਤੇ ਆ ਕੇ ਪਹਿਲਾਂ ਪੱਚੀ ਛੱਬੀ ਸਾਲ ਤੱਕ ਆਪਣੇ ਪੇਕੇ ਘਰ ਸਾਂਭ ਕੇ ਰੱਖਦੀਆਂ ਹਨ, ਇਹ ਸੋਚ ਕੇ ਇਹੀ ਉਸਦਾ ਆਪਣਾ ਘਰ ਹੈ। ਪਰ ਫਿਰ ਅਚਾਨਕ ਇੱਕ ਉਸਦੀ ਜ਼ਿੰਦਗੀ ਦੇ ਹੱਕਦਾਰ ਦੀ ਬਦਲ ਜਾਂਦੇ ਨੇ।
ਵਿਆਹ ਤੋਂ ਬਾਅਦ ਮਾਪੇ ਜਿਸ ਦਾ ਲੜ ਫੜਾ ਕੇ ਤੋਰਦੇ ਨੇ, ਚੁੱਪ ਕਰਕੇ ਇਹ ਤੁਰ ਜਾਂਦੀਆਂ ਹਨ। ਇਹ ਉਹੀ ਕੁੜੀ ਹੁੰਦੀ ਹੈ ਜੋ ਕਦੇ ਵਿਆਹ ਤੋਂ ਪਹਿਲਾਂ ਆਪਣੇ ਪਿਓ ਦੇ ਘਰ ਰਾਣੀ ਵਾਂਗੂ ਰਹਿੰਦੀ ਹੁੰਦੀ ਸੀ, ਜਿੱਥੇ ਉਹ ਸਭ ਆਪਣੀ ਮਰਜ਼ੀ ਨਾਲ ਕਰਦੀ ਸੀ, ਤੇ ਵਿਆਹ ਤੋਂ ਬਾਅਦ ਉਸ ਦੀ ਜ਼ਿੰਦਗੀ ਹੀ ਬਦਲ ਜਾਂਦੀ ਹੈ। ਸਵੇਰ ਤੋਂ ਲੈ ਕੇ ਜੋ ਘਰ ਦੇ ਕੰਮਾਂ 'ਚ ਰੁੱਝ ਜਾਂਦੀ ਹੈ, ਕਈ ਵਾਰੀ ਤਾਂ ਦਿਨ ਮੁੱਕ ਜਾਂਦਾ ਹੈ ਤੇ ਰਾਤ ਵੀ ਆ ਜਾਂਦੀ ਹੈ, ਪਰ ਉਸ ਦੇ ਕੰਮ ਨਹੀਂ ਮੁੱਕਦੇ। ਇਹ ਇੱਕ ਔਰਤ ਇੱਕ ਮਾਂ ਹੀ ਹੁੰਦੀ ਹੈ ਜੋ ਸਾਲ ਦੇ ਤਿੰਨ ਸੌ ਪੈਂਹਠ ਦਿਨ ਕੰਮ ਕਰਦੀ ਹੈ ਬਿਨਾਂ ਕੋਈ ਛੁੱਟੀ ਦੇ। ਫਿਰ ਵੀ ਅਸੀਂ ਕਈ ਵਾਰੀ ਕਹਿੰਦੇ ਹਾਂ ਔਰਤਾਂ ਨੂੰ, ਕੰਮ ਕੀ ਆ, ਬਸ ਘਰ ਦਾ ਹੀ ਤਾਂ ਕੰਮ ਹੁੰਦਾ ਕਰਨਾ। ਬਸ ਜ਼ਿੰਦਗੀ 'ਚ ਇੱਕ ਵਾਰੀ ਬਸ ਖੁਦ ਨੂੰ ਇੱਕ ਔਰਤ ਦੀ ਜਗ੍ਹਾ ਤੇ ਰੱਖ ਕੇ ਸੋਚਣਾ ਤੇ ਇੱਕ ਦਿਨ ਲਈ ਉਸ ਦੀ ਲਾਈਫ ਜੀ ਕੇ ਦੇਖੋ, ਪਤਾ ਲੱਗ ਜੂਗਾ। ਔਰਤ ਦੀ ਜ਼ਿੰਦਗੀ ਤਾਂ ਸ਼ੁਰੂ ਤੋਂ ਹੀ ਚੁਣੌਤੀਆਂ ਨਾਲ ਭਰੀ ਹੁੰਦੀ ਆ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਜਿਸ ਦੇਸ਼ ਦੀ ਔਰਤ ਨੂੰ ਦੇਵੀ ਦਾ ਰੂਪ ਮੰਨ ਕੇ ਨਵਰਾਤਿਆਂ 'ਚ ਨੌ ਦਿਨ ਪੂਜਿਆ ਜਾਂਦਾ ਹੈ, ਪਰ ਅੱਜ ਕੱਲ੍ਹ ਦੀ ਚੱਲ ਰਹੀ ਜ਼ਿੰਦਗੀ 'ਚ ਸਭ ਤੋਂ ਵੱਡਾ ਚੈਲੰਜ ਹੀ ਔਰਤਾਂ ਦੀ ਸੇਫਟੀ ਆ। ਸਕੂਲ, ਕਾਲਜ, ਆਫਿਸ, ਮਾਰਕੀਟ, ਹਰ ਜਗ੍ਹਾ, ਇੱਥੋਂ ਤੱਕ ਕਿ ਧਾਰਮਿਕ ਸਥਾਨਾਂ ਤੇ ਵੀ ਰੋਜ਼ ਔਰਤ ਨਾਲ ਕਿਤੇ ਨਾ ਨਾ ਕ੍ਰਾਈਮ ਹੋ ਰਿਹਾ ਹੈ, ਤੇ ਕ੍ਰਾਈਮ ਕਰਨ ਵਾਲੇ ਇਹ ਵੀ ਦੇਖਦੇ ਕਿ ਉਸ ਦੀ ਕੀ ਉਮਰ ਹੈ। ਪਰ ਹੁਣ ਜ਼ਮਾਨਾ ਬਦਲ ਗਿਆ ਹੈ। ਔਰਤ ਨੂੰ ਬੇਸ਼ੱਕ ਆਪਾਂ ਕਮਜ਼ੋਰ ਸਮਝਦੇ ਹਾਂ, ਪਰ ਉਹ ਅਸਲ 'ਚ ਬਹੁਤ ਬਹਾਦਰ ਹੁੰਦੀ ਹੈ। ਇਹ ਔਰਤ ਹੀ ਹੁੰਦੀ ਹੈ ਜੋ ਪਰਿਵਾਰ ਨੂੰ ਸਾਰੀ ਉਮਰ ਪਿਆਰ ਦੇ ਧਾਗੇ 'ਚ ਪਰੋਈ ਰੱਖਦੀ ਹੈ ਤੇ ਲੋੜ ਪੈਣ ਤੇ ਮਰਦਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਭ ਕੰਮ ਕਰ ਸਕਦੀ ਹੈ। ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਹੈ। ਸਿਆਣੇ ਮਾਪੇ ਧੀਆਂ ਦਾ ਪੁੱਤਾਂ ਵਾਂਗੂ ਪਾਲਣ ਪੋਸ਼ਣ ਕਰਦੇ ਆ, ਪੜ੍ਹਾਉਂਦੇ ਲਿਖਾਉਂਦੇ ਆ, ਉਹਨਾਂ ਦੀਆਂ ਲੋੜੀ ਲੋਹੜੀਆਂ ਪਾਉਂਦੇ ਆ ਤੇ ਉਹ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ ਨਾਮ ਚਮਕਾ ਰਹੀਆਂ ਤੇ ਆਉਣ ਵਾਲੇ ਟਾਈਮ 'ਚ ਸਭ ਲਈ ਮਿਸਾਲ ਬਣਨਗੀਆਂ।
ਸੋ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ, ਉਹਨਾਂ ਦਾ ਮਾਣ ਸਤਿਕਾਰ ਕਰੋ, ਇਹਨਾਂ ਦੀਆਂ ਮੁਸ਼ਕਲਾਂ ਨੂੰ ਸਮਝੋ, ਇਹਨਾਂ ਦੇ ਜੰਮਣ ਤੇ ਖੁਸ਼ੀ ਮਨਾਇਆ ਕਰੋ, ਇਹਨਾਂ ਦੀਆਂ ਵੀ ਲੋਹੜੀਆਂ ਪਾਇਆ ਕਰੋ, ਕਿਉਂਕਿ ਇਹਨਾਂ ਨਾਲ ਹੀ ਸਾਡਾ ਆਉਣ ਵਾਲਾ ਕੱਲ੍ਹ ਹੈ। ਆਖਿਰ 'ਚ ਇਹੀ ਕਹਾਂਗੇ ਕਿ ਕੁੜੀਆਂ ਚਿੜੀਆਂ ਤਾਂ ਨੇ, ਪਰ ਵਿਚਾਰੀਆਂ ਨਹੀਂ। ਉਹ ਹੁਣ ਆਪਣੇ ਅੰਬਰੀ ਉਡਾਰੀਆਂ ਮਾਰਨਾ ਸਿੱਖ ਗਈਆਂ ਨੇ। ਅੱਜ ਦੀ ਲੋਹੜੀ ਧੀਆਂ ਦੇ ਨਾਮ ਥੋੜ੍ਹਾ ਥੋੜ੍ਹਾ ਕਰਕੇ ਹੀ ਸਹੀ, ਸਮਾਂ ਲੱਗੇਗਾ ਜ਼ਰੂਰ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਬਾਬੇ ਨਾਨਕ ਦੀ ਉਚਾਰੀ ਗਈ ਬਾਣੀ ਵਾਲਾ ਸਤਿਕਾਰ ਔਰਤ ਦੀ ਝੋਲੀ 'ਚ ਪਵੇਗਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।